ਸਤਿ ਸ੍ਰੀ ਅਕਾਲ ਦੋਸਤੋ, FFG ਦੇਸੀ ਮੁਰਗਾ। ਅੱਜ ਤੁਹਾਨੂੰ ਦੇਸੀ ਮੁਰਗਾ ਦੇ ਵਿਕਰੀ ਬਾਰੇ ਜਾਣਕਾਰੀ ਦਿਆਂਗੇ ਕਿ ਦੇਸੀ ਮੁਰਗੇ ਨੂੰ ਕਿਵੇਂ ਵੇਚਿਆ ਜਾਂਦਾ ਹੈ, ਤਾਂ ਮੰਡੀਕਰਨ ਦੇਸੀ ਮੁਰਗੇ ਦੀ ਕਿਵੇਂ ਕੀਤੀ ਜਾਂਦੀ ਹੈ। ਇਸ ਵੀਡੀਓ 'ਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਤਾਂ ਪਹਿਲਾਂ ਵੀਡੀਓ ਪਾਈ ਹੈ ਕਿ ਦੇਸੀ ਮੁਰਗੇ ਨੂੰ ਕਿਵੇਂ ਪਾਲਿਆ ਜਾਂਦਾ ਹੈ, ਛੋਟੇ ਤੋਂ ਲੈ ਕੇ ਵੱਡੇ ਤੱਕ ਕਿਹੜੀ ਕਿਹੜੀ ਫੀਡ ਦਿੱਤੀ ਜਾਂਦੀ ਹੈ ਤੇ ਕੀ ਕੁਝ ਮੁਰਗੇ ਦਾ weight ਵਧਾਉਣ ਲਈ ਕਿੰਨੀ ਕਿੰਨੀ ਫੀਡ ਤੇ ਕਿਹੜੀ ਕਿਹੜੀ ਫੀਡ ਪਾਈ ਜਾਂਦੀ ਹੈ। ਪਿਛਲੀ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਸੀ। ਹੁਣ ਤੁਹਾਨੂੰ ਦੱਸਾਂਗੇ ਕਿ ਦੇਸੀ ਮੁਰਗੇ ਦੀ ਮੰਡੀਕਰਨ ਕਿਵੇਂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਜਿਹੜੇ ਵੀ ਇਲਾਕੇ ਵਿੱਚ, ਆਪਦੇ ਇਲਾਕੇ ਵਿੱਚ ਮੁਰਗੀ ਪਾਲ ਰਹੇ ਹੋ, ਉੱਥੋਂ ਦੀ ਮਾਰਕੀਟ ਕਿੱਦਾਂ ਦੀ ਹੈ, ਤਾਂ ਤੁਹਾਨੂੰ ਆਪ ਹੀ ਪਤਾ ਹੋਣਾ ਚਾਹੀਦਾ ਹੈ। ਦੇਸੀ ਮੁਰਗਾ ਤੁਸੀਂ ਤਾਂ ਹੀ ਪਾਓ ਕਿ ਤੁਹਾਡੇ ਇਲਾਕੇ ਦੀ ਮਾਰਕੀਟ ਕਿੱਦਾਂ ਦੀ ਹੈ। ਪਹਿਲਾਂ ਜੋ ਵੀ ਚਿਕਨ ਵਾਲੀਆਂ ਦੁਕਾਨਾਂ ਹੁੰਦੀਆਂ ਹਨ, ਤਾਂ ਉੱਥੇ ਪਤਾ ਲਗਾਓ ਕਿ ਦੇਸੀ ਮੁਰਗਾ ਵੇਚਦੇ ਆ ਜਾਂ ਬਰੈਲਰ ਵੇਚਦੇ ਆ। ਤਾਂ ਉਹਨਾਂ ਨੂੰ ਪੁੱਛ ਕਰ ਦੇਖੋ ਕਿ ਇੱਥੇ ਲਾਗਤ ਕਿੰਨੀ ਕੁ ਹੈ, ਤਾਂ ਫਿਰ ਹੀ ਦੇਸੀ ਮੁਰਗਾ ਪਾਉਣ ਦੀ ਕੋਸ਼ਿਸ਼ ਕਰੋ। ਤਾਂ ਅੱਗੇ ਹੋਰ ਵੀ ਤੁਹਾਨੂੰ ਵੱਡੇ ਵੱਡੇ ਜੋ ਦੇਸੀ ਮੁਰਗੀ ਲੈਂਦੇ ਹਨ, ਡੀਲਰ ਮਿਲ ਜਾਣਗੇ, ਤਾਂ ਉਹਨਾਂ ਨਾਲ ਤੁਸੀਂ ਸੰਪਰਕ ਕਰੋ ਕਿ ਦੇਸੀ ਮੁਰਗਾ ਅਸੀਂ ਪਾਈਏ ਜਾਂ ਨਹੀਂ ਪਾਈਏ। ਜੇ ਦੇਸੀ ਮੁਰਗੇ ਦੀ ਜ਼ਿਆਦਾ ਵਿਕਰੀ ਹੈ, ਤਾਂ ਤੁਸੀਂ ਤਾਂ ਹੀ ਦੇਸੀ ਮੁਰਗਾ ਪਾਲੋ। ਤਾਂ ਪਹਿਲਾਂ ਤੁਹਾਨੂੰ ਦੇਸੀ ਮੁਰਗੇ ਦੀ ਮਾਰਕੀਟ ਬਣਾਉਣੀ ਪੈਣੀ ਹੈ। ਤਾਂ ਹੋਰ ਤੁਹਾਡੇ ਆਸੇ-ਪਾਸੇ ਪਿੰਡਾਂ ਦੇ ਤਾਂ ਦੇਸੀ ਮੁਰਗਾ ਖਾਣ ਦੇ ਕਈ ਲੋਕ ਚਾਹਵਾਨ ਹੁੰਦੇ ਹਨ। ਤਾਂ ਤੁਸੀਂ ਪਹਿਲਾਂ ਇੱਕ ਵਾਰੀ 200-250 ਮੁਰਗਾ ਪਾਲੋ, ਤਾਂ ਜੋ ਤੁਹਾਡਾ ਆਸੇ-ਪਾਸੇ ਪਿੰਡਾਂ ਵਿੱਚ ਲੱਗ ਸਕੇ। ਤਾਂ ਫਿਰ ਤੁਸੀਂ ਹੌਲੀ ਹੌਲੀ ਮਾਰਕੀਟ ਬਣਾਓ, ਤਾਂ ਹੀ ਤੁਹਾਡੀ ਅੱਗੇ ਤੋਂ ਅੱਗੇ ਮਾਰਕੀਟ ਬਣੇਗੀ ਜਾਂ ਹੋਰ ਵੱਡੇ ਦੁਕਾਨਦਾਰਾਂ ਨੂੰ ਪਤਾ ਚੱਲੇਗਾ ਕਿ ਇੱਥੇ ਦੇਸੀ ਮੁਰਗਾ ਪਾਲਦੇ ਹਨ। ਤਾਂ ਇਸ ਕਰਕੇ ਤੁਸੀਂ ਘੱਟ ਹੀ ਮੁਰਗੇ ਪਾਲੋ, ਜ਼ਿਆਦਾ ਨਾ ਮੁਰਗੇ ਪਾਲੋ। ਤਾਂ ਪਹਿਲਾਂ ਤੁਸੀਂ ਆਪਦੀ ਮਾਰਕੀਟ ਬਣਾਓ ਕਿ ਦੇਸੀ ਮੁਰਗਾ ਦੀ ਕਿੰਨੀ ਕੁ ਤੁਹਾਡੇ ਇਲਾਕੇ ਵਿੱਚ ਵਿਕਰੀ ਹੈ।
ਤਾਂ ਤੁਹਾਨੂੰ ਸਾਰਾ ਦੱਸ ਦੇਣਗੇ ਦੁਕਾਨਾਂ ਵਾਲੇ, ਜੋ ਜਿੱਥੇ ਚਿਕਨ ਕੱਟ ਕੇ ਵੇਚਦੇ ਹਨ। ਸਾਰੇ ਦੁਕਾਨਾਂ ਵਾਲਿਆਂ ਨੂੰ ਸਭ ਪਤਾ ਹੁੰਦਾ ਹੈ ਕਿ ਇੱਥੇ ਕਿੰਨੀ ਕੁ ਤੁਹਾਡੇ ਮੁਰਗੇ ਦੀ ਵਿਕਰੀ ਹੋ ਜਾਵੇਗੀ। ਤਾਂ ਤੁਸੀਂ ਮਾਰਕੀਟ ਦਾ ਹਿਸਾਬ ਕਿਤਾਬ ਲਾ ਕੇ ਮੁਰਗਾ ਪਾ ਲਓ। ਇੱਕ ਵਾਰੀ ਘੱਟ ਮੁਰਗਾ ਪਾ ਲਓ, 200-250 ਪੀਸ ਪਾ ਲਓ, ਤਾਂ ਤੁਹਾਨੂੰ ਆਪਣੇ ਆਪ ਹੀ ਮਾਰਕੀਟ ਦਾ ਪਤਾ ਚੱਲ ਜਾਵੇਗਾ। ਇਹ ਨਾ ਹੋਵੇ ਕਿ ਤੁਸੀਂ 1000 ਮੁਰਗਾ ਪਾ ਲਓ ਤਾਂ ਤੁਹਾਡੀ ਅੱਗੇ ਮਾਰਕੀਟ ਵਿੱਚ ਕਮੀ ਆ ਜਾਵੇ, ਤਾਂ ਤੁਹਾਨੂੰ ਨੁਕਸਾਨ ਹੋ ਜਾਵੇ। ਇਸ ਕਰਕੇ ਪਹਿਲਾਂ ਆਪੋ ਆਪਣੇ ਇਲਾਕੇ ਵਿੱਚ ਪਤਾ ਕਰੋ ਕਿ ਦੇਸੀ ਮੁਰਗੇ ਦੀ ਕਿੰਨੀ ਕੁ ਮਾਰਕੀਟ ਹੈ। ਤਾਂ ਆਸੋ ਪਾਸੋਂ ਪਿੰਡਾਂ ਦੇ ਤਾਂ ਕਈ ਲੋਕ ਮੁਰਗਾ ਇੱਕ ਦੋ ਚਾਹੀਦੇ ਹੁੰਦੇ ਹਨ, ਪਰ ਉਹ ਆਪਾਂ ਕਿੰਨਾ ਕੁ ਵੇਚ ਸਕਦੇ ਹਾਂ, ਤਾਂ ਤੁਹਾਨੂੰ ਸਾਰਾ ਹੀ ਪਤਾ ਚੱਲ ਜਾਵੇਗਾ। ਤਾਂ ਪਹਿਲਾਂ ਆਪਦੇ ਇਲਾਕੇ ਵਿੱਚ ਮਾਰਕੀਟ ਦਾ ਪਤਾ ਕਰੋ ਕਿ ਕਿੰਨਾ ਕੁ ਮੁਰਗਾ, ਦੇਸੀ ਮੁਰਗਾ ਸੇਲ ਹੋ ਸਕਦਾ ਹੈ।